ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਜੇਠੀ ਘੋੜੀ। ਸਾਡੇ ਇੱਧਰ ਦੁਆਬੇ 'ਚ ਇਸ ਨੂੰ ਕਹਿੰਦੇ ਆ ਕਿ ਜੇਠੀ ਘੋੜੀ, ਜਦੋਂ ਮੁੰਡੇ ਦਾ ਵਿਆਹ ਹੁੰਦਾ ਤੇ ਇਹ ਪੇਠਾ ਗਾ ਕੇ ਫਿਰ ਸ਼ੁਰੂ ਕੀਤਾ ਜਾਂਦਾ, ਬਾਕੀ ਸਾਰੀਆਂ ਘੋੜੀਆਂ ਉਸ ਤੋਂ ਬਾਅਦ 'ਚ ਗਾਈਆਂ ਜਾਂਦੀਆਂ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਪੇਠਾ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗਾ। ਜੇਕਰ ਤੁਹਾਨੂੰ ਇਹ ਪਸੰਦ ਆਉਂਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਪੇਠਾ ਜਿਹੜੀ ਘੋੜੀ ਹੈ ਕਿ ਕਿਹੋ ਜਿਹੀ ਲੱਗੀ। ਤੇ ਆ ਜਾਓ ਫਿਰ ਸਾਡੇ ਨਾਲ ਇਸ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਅੱਜ ਅਸੀਂ ਆਂਦੜਾ ਪੇਠਾ ਜੀ, ਅੱਜ ਅਸੀਂ ਆਂਦੜਾ ਪੇਠਾ, ਪੁੱਤ ਜੰਮੇ ਅਮੜੀਏ ਨੀ ਜੇਠਾ, ਨੀ ਲਾਲ ਜੰਮੇ ਅਮੜੀਏ ਨੀ ਜੇਠਾ। ਜੇਠੇ ਜੰਮੇ ਮਿਲਣ ਵਧਾਈਆਂ ਜੀ, ਲਾਲ ਜੰਮੇ ਮਿਲਣ ਵਧਾਈਆਂ। ਜੇਠਾ ਪੁੱਤ ਪਾਈਆਂ ਦਾ ਭਾਈ ਜੀ, ਜੇਠਾ ਪੁੱਤ ਸਹੁਰੇ ਜਵਾਈ। ਅੱਜ ਅਸੀਂ ਆਂਦੜੀਆਂ ਗੁੜ ਰੋੜੀਆਂ ਜੀ, ਅੱਜ ਅਸੀਂ ਆਂਦੜੀਆਂ ਗੁੜ ਰੋੜੀਆਂ, ਚਾਰੇ ਜੀਵਨ ਪਾਈਆਂ ਦੀਆਂ ਜੋੜੀਆਂ ਜੀ, ਚਾਰੇ ਜੀਵਨ ਪਾਈਆਂ ਦੀਆਂ ਜੋੜੀਆਂ। ਅੱਜ ਅਸੀਂ ਆਂਦੜੀਆਂ ਫੁੱਲ ਕਲੀਆਂ ਜੀ, ਅੱਜ ਅਸੀਂ ਆਂਦੜੀਆਂ ਫੁੱਲ ਕਲੀਆਂ, ਬੰਨਾ ਖੇਲੇ ਬਾਬਲ ਦੀਆਂ ਗਲੀਆਂ ਜੀ, ਬੰਨਾ ਖੇਲੇ ਬਾਬਲ ਦੀਆਂ ਗਲੀਆਂ। ਅੱਜ ਅਸੀਂ ਆਂਦੜਾ ਗੁੜ ਮਿੱਠਾ ਜੀ, ਅੱਜ ਅਸੀਂ ਆਂਦੜਾ ਗੁੜ ਮਿੱਠਾ। ਅੱਜ ਤੇਰੇ ਬਾਬੇ ਦਾ ਘਰ ਡੇਠਾ ਜੀ, ਅੱਜ ਤੇਰੇ ਬਾਬੇ ਦਾ ਘਰ ਡੇਠਾ। ਅੱਜ ਅਸੀਂ ਆਂਦੜਾ ਤੇਲ ਜੀ, ਅੱਜ ਅਸੀਂ ਆਂਦੜਾ ਤੇਲ। ਸੱਚੇ ਸਤਿਗੁਰ ਕੀਤੇ ਮੇਲ ਜੀ, ਸੱਚੇ ਸਤਿਗੁਰ ਕੀਤੇ ਮੇਲ।